ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਆ ਜੀ ਲਸੂੜੇ ਤੋੜਨ। ਅਸੀਂ ਪੰਜਾਬੀ ਦੇ ਵਿੱਚ ਤਾਂ ਇਹਨਾਂ ਨੂੰ ਲਸੂੜੇ ਹੀ ਕਹਿੰਦੇ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇਸ ਤਰ੍ਹਾਂ ਪੱਕ ਗਏ ਆ ਤੇ ਜਿਹੜੇ ਪੱਕੇ ਹੋਏ ਆ ਨਾ, ਉਹਨਾਂ ਦੇ ਵਿੱਚ ਕਾਫੀ ਜਿਹੜੀ ਮਿਠਾਸ ਆ ਉਹ ਆ ਗਈ ਆ। ਤੇ ਇਹਦੇ ਤੁਸੀਂ ਗੂੰਦ ਦੇਖ ਸਕਦੇ ਹੋ, ਪਿਓਰ ਆਰਗੈਨਿਕ ਗੂੰਦ ਆ ਇਹ, ਜਿਹਨੂੰ ਦੇਸੀ ਦੇਸੀ ਗੂੰਦ ਆਪਾਂ ਕਹਿ ਦਈਏ। ਤੇ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ, ਪੜ੍ਹਦੇ ਹੁੰਦੇ ਸੀ, ਤਾਂ ਉਦੋਂ ਇਹਨਾਂ ਦੇ ਨਾਲ ਹੀ ਆਪਾਂ ਕਾਪੀਆਂ ਵੀ ਜੋੜੀ ਦੀਆਂ ਸੀਗੀਆਂ। ਤੇ ਖਾਣ ਦੇ ਵਾਸਤੇ ਵੀ ਬੱਚੇ ਕਈ ਖਾ ਲੈਂਦੇ ਆ, ਕਈ ਨਹੀਂ ਵੀ ਖਾਂਦੇ। ਪਰ ਮੈਂ ਇਹਨਾਂ ਦਾ ਅਚਾਰ ਬਣਾਉਣਾ ਆ। ਪੱਕੇ ਹੋਇਆਂ ਦਾ ਤੁਸੀਂ ਮੁਰੱਬਾ ਬਣਾ ਸਕਦੇ ਹੋ ਤੇ ਜਿਹੜੇ ਕੱਚੇ ਆ ਉਹਨਾਂ ਦਾ ਆਪਾਂ ਅਚਾਰ ਪਾਵਾਂਗੇ, ਜਿਹੜਾ ਕਿ ਤੁਸੀਂ ਸਾਲ ਵਾਸਤੇ ਸਟੋਰ ਕਰ ਸਕਦੇ ਹੋ। ਸਿਹਤ ਵਾਸਤੇ ਬਹੁਤ ਹੀ ਹੈਲਦੀ ਹੁੰਦਾ ਆ ਇਹ ਫਰੂਟ। ਬੇਰੀ ਦੀ ਮਤਲਬ ਕਿ ਪਿੱਛੋਂ ਫੈਮਿਲੀ ਚੋਂ ਹੀ ਆਉਂਦਾ ਇਹ। ਜਿਸ ਤਰ੍ਹਾਂ ਬੇਰ ਵੀ ਥੋੜ੍ਹੇ ਲੇਸਦਾਰ ਹੁੰਦੇ ਆ, ਉਸੇ ਤਰ੍ਹਾਂ ਇਹ ਵੀ ਜਿਹੜਾ ਵਾ ਲਸੂੜਾ ਵੀ ਲੇਸੂਆ, ਮਤਲਬ ਲੇਸਦਾਰ ਹੁੰਦਾ। ਤੇ ਜਿੰਨੀਆਂ ਵੀ ਫਲਾਂ ਦੇ ਵਿੱਚ ਲੇਸਦਾਰ ਆ ਜਾਂਦੀਆਂ ਸਬਜ਼ੀਆਂ ਚਾਹੇ ਫਰੂਟ, ਉਹ ਖਾਣੇ ਸਿਹਤ ਵਾਸਤੇ ਬਹੁਤ ਜ਼ਿਆਦਾ ਵਧੀਆ ਹੁੰਦੇ, ਕਿਉਂਕਿ ਲੇਸਦਾਰ ਸਬਜ਼ੀਆਂ ਜਾਂ ਫਲਾਂ ਨੂੰ ਜਿਹੜੀ ਆ ਸਪਰੇਅ ਆ ਉਹ ਬਹੁਤ ਘੱਟ ਕਰਨੀ ਪੈਂਦੀ ਆ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਤੋੜ ਲਈਏ। ਇਸ ਤਰ੍ਹਾਂ ਮੈਂ ਇਹਨਾਂ ਨੂੰ ਇਹਨਾਂ ਦੀਆਂ ਜਿਹੜੀਆਂ ਟੋਪੀਆਂ ਜੀਆਂ ਉਹਨਾਂ ਦੇ ਸਮੇਤ ਹੀ ਕੋਸ਼ਿਸ਼ ਕਰੂੰਗੀ ਤੋੜਨ ਦੀ, ਕਿਉਂਕਿ ਨਹੀਂ ਤੇ ਇਹਨਾਂ ਦੇ ਵਿੱਚ ਨਾ ਫਿਰ ਪਾਣੀ ਵਗੈਰਾ ਧੋਣ ਲੱਗਿਆਂ ਪੈ ਜਾਣਾ। ਤੇ ਵੈਸੇ ਵੀ ਇਹ ਥੋੜ੍ਹਾ ਜ਼ਿਆਦਾ ਪੱਕ ਗਏ ਆ ਹੁਣ, ਤੇ ਜਿਹੜੇ ਕੱਚੇ ਕੱਚੇ ਆ ਉਹ ਮੈਂ ਤੋੜ ਲੈਣੇ ਆ ਤੇ ਕੁਛ ਮੈਂ ਇੱਦਾਂ ਆਪਣੇ ਆਂਢ ਗੁਆਂਢ ਦੇ ਦੇਣੇ ਆ, ਕਿਉਂਕਿ ਬਹੁਤ ਜ਼ਿਆਦਾ ਵਾ, ਸਾਡੇ ਤਾਂ ਇੰਨੇ ਕੰਮ ਵੀ ਨਹੀਂ ਹੈਗੇ ਇਹ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਤੋੜ ਲਈਏ। ਲਸੂੜੇ ਤੁਸੀਂ ਦੇਖ ਸਕਦੇ ਹੋ, ਮੈਂ ਇਸ ਤਰ੍ਹਾਂ ਇਹਨਾਂ ਨੂੰ ਅਲੱਗ-ਅਲੱਗ ਕਰ ਲਿਆ। ਜਿਹੜੇ ਪੱਕੇ ਹੋਏ ਸੀ ਉਹ ਮੈਂ ਇੱਧਰ ਅਲੱਗ ਕੱਢ ਦਿੱਤੇ ਆ, ਇਹਦਾ ਆਪਾਂ ਮੁਰੱਬਾ ਬਣਾਵਾਂਗੇ। ਤੇ ਇਹ ਇੱਧਰ ਆਪਾਂ ਜਿਹੜੇ ਕੱਚੇ ਹਰੇ ਹਰੇ ਰੰਗ ਦੇ ਆ, ਇਹਨਾਂ ਨੂੰ ਆਪਾਂ ਅਲੱਗ ਕਰ ਲਿਆ। ਤੇ ਇੱਕ ਕਿਲੋ ਮੈਂ ਲਿਆਈ ਆ ਅੰਬ, ਕੱਚਾ ਅੰਬ ਲਿਆਈ, ਬਿਲਕੁਲ ਕੱਚਾ ਅੰਬ ਜਿਹੜਾ ਹੁੰਦਾ, ਕਿਉਂਕਿ ਅੰਬ ਨੂੰ ਟੇਸਟ ਦੇ ਵਜੋਂ ਪਾਉਣਾ, ਕਿਉਂਕਿ ਲਸੂੜੇ ਦਾ ਆਪਣਾ ਟੇਸਟ ਕੋਈ ਵੀ ਨਹੀਂ ਹੁੰਦਾ। ਤੇ ਹੁਣ ਇਹਨਾਂ ਨੂੰ ਮੈਂ ਧੋ ਲਿਆ ਆ ਚੰਗੀ ਤਰ੍ਹਾਂ, ਧੋ ਕੇ ਤੇ ਸੁੱਕ ਗਏ ਆ। ਹੁਣ ਸੁੱਕਣ ਤੋਂ ਬਾਅਦ ਇਹਨਾਂ ਨੂੰ ਆਪਾਂ ਗਰਮ ਪਾਣੀ ਕਰਾਂਗੇ, ਉਹਦੇ ਵਿੱਚ ਆਪਾਂ ਇਹਨਾਂ ਨੂੰ ਪੰਜਾਹ ਪਰਸੈਂਟ ਤੱਕ ਉਬਾਲ ਲਵਾਂਗੇ। ਇੱਧਰ ਮੈਂ ਪਾਣੀ ਰੱਖ ਦਿੱਤਾ ਜੀ ਗੈਸ ਤੇ, ਇਹਦੇ ਵਿੱਚ ਹੁਣ ਆਪਾਂ ਲਸੂੜੇ ਪਾ ਦੇਵਾਂਗੇ। ਗਰਮ ਪਾਣੀ ਦੇ ਵਿੱਚ ਆਪਾਂ ਲਸੂੜਿਆਂ ਨੂੰ ਪਾ ਦੇਵਾਂਗੇ ਤੇ ਪੰਜਾਹ ਪਰਸੈਂਟ ਤੱਕ ਆਪਾਂ ਇਹਨਾਂ ਨੂੰ ਬਾਲ ਕਰ ਲਵਾਂਗੇ। ਲਸੂੜਿਆਂ ਨੂੰ ਆਪਾਂ ਤੁਸੀਂ ਦੇਖ ਸਕਦੇ ਹੋ ਹਾਫ ਬੋਇਲ ਕਰ ਲਿਆ ਆਪਾਂ, ਤੇ ਹੁਣ ਆਪਾਂ ਇਹਨਾਂ ਦਾ ਸਾਰਾ ਪਾਣੀ ਜਿਹੜਾ ਉਹ ਕੱਢ ਦੇਵਾਂਗੇ। ਲਸੂੜਿਆਂ ਨੂੰ ਮੈਂ ਪਾਣੀ ਵਿੱਚੋਂ ਕੱਢ ਕੇ ਤਾਂ ਧੁੱਪੇ ਪਾ ਦਿੱਤਾ ਆ। ਹੁਣ ਦੋ ਤੋਂ ਤਿੰਨ ਘੰਟੇ ਦੀ ਮੈਂ ਇਹਨਾਂ ਨੂੰ ਧੁੱਪ ਲਵਾਉਂਗੀ, ਤਾਂ ਕਿ ਜਿਹੜਾ ਇਹਨਾਂ ਦੇ ਉੱਤੇ ਪਾਣੀ ਲੱਗਾ ਹੋਇਆ ਉਹ ਬਿਲਕੁਲ ਸੁੱਕ ਜਾਵੇ। ਲਸੂੜਿਆਂ ਨੂੰ ਮੈਂ ਚੰਗੀ ਤਰ੍ਹਾਂ ਸੁਕਾ ਲਿਆ ਤੇ ਹੁਣ ਆਪਾਂ ਇਹਦੀਆਂ ਨਾ ਇਸ ਤਰ੍ਹਾਂ ਜਿਹੜੀਆਂ ਗਿਟਕਾਂ ਨਾ ਇੱਦਾਂ ਕੱਢ ਕੇ ਅਲੱਗ ਕਰ ਦੇਵਾਂਗੇ। ਤੇ ਜੇ ਤੁਸੀਂ ਚਾਹੋ ਤਾਂ ਇੱਦਾਂ ਸਾਬਤ ਵੀ ਪਾ ਸਕਦੇ ਹੋ, ਤੇ ਜੇ ਤੁਸੀਂ ਗਿਟਕਾਂ ਕੱਢ ਕੇ ਪਾਣਾ ਤਾਂ ਫਿਰ ਬਿਲਕੁਲ ਇਸ ਤਰ੍ਹਾਂ ਹਲਕਾ ਜਿਹਾ ਨੱਪਣ ਦੇ ਨਾਲ ਇਹਦੀ ਜਿਹੜੀ ਗਿਟਕ ਆ ਨਾ ਉਹ ਨਿਕਲ ਜਾਂਦੀ, ਤਾਂ ਤੁਸੀਂ ਗਿਟਕ ਕੱਢ ਲਓ। ਲਸੂੜੇ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਮੈਂ ਸਾਰਿਆਂ ਦੇ ਵਿੱਚੋਂ ਗਿਟਕਾਂ ਕੱਢ ਲਈਆਂ, ਇੰਨੀਆਂ ਆਪਣੀਆਂ ਜਿਹੜੀਆਂ ਉਹ ਗਿਟਕਾਂ ਨਿਕਲ ਆਈਆਂ।
ਅਚਾਰ ਬਣ ਬਣਾਉਣ ਵਾਸਤੇ ਆਪਾਂ ਮਸਾਲੇ ਲੈ ਲਏ ਆ ਜੀ। ਇਹ ਆਪਾਂ ਲੈ ਲਈ ਸੌਂਫ, ਲੈ ਲਈ ਮੈਂ ਸੌ ਗ੍ਰਾਮ, ਵੀਹ ਗ੍ਰਾਮ ਮੈਂ ਲੈ ਲਿਆ ਜੀਰਾ, ਦਸ ਗ੍ਰਾਮ ਮੈਂ ਲੈ ਲਈ ਕਲੌਂਜੀ, ਮੈਂ ਘੱਟ ਲਈ ਆ ਕਿਉਂਕਿ ਜ਼ਿਆਦਾ ਨਾਲ ਕਾ ਅਚਾਰ ਦਾ ਰੰਗ ਜਿਹੜਾ ਉਹ ਨਾ ਕਾਲਾ ਹੋ ਜਾਂਦਾ। ਇਹ ਮੈਂ ਲੈ ਲਿਆ ਮੇਥੇ ਦਾਣੇ ਵੀ ਮੈਂ ਲੈ ਲਏ ਸੌ ਗ੍ਰਾਮ, ਸਰ੍ਹੋਂ ਲਈ ਮੈਂ ਰਾਈ ਵੀਹ ਗ੍ਰਾਮ ਅਤੇ ਇਹ ਮੈਂ ਲੈ ਲਈ ਆ ਜੀ ਵੀਹ ਗ੍ਰਾਮ ਹੀ ਜਿਸ ਤਰ੍ਹਾਂ ਕਾਲੀ ਮਿਰਚ ਹੁੰਦੀ ਹੈ ਨਾ, ਉਸੇ ਤਰ੍ਹਾਂ ਹੀ ਇਹ ਚਿੱਟੀ ਮਿਰਚ ਹੁੰਦੀ ਆ। ਮੈਨੂੰ ਇਹਦਾ ਟੇਸਟ ਜ਼ਿਆਦਾ ਵਧੀਆ ਲੱਗਦਾ, ਮੇਰੇ ਕੋਲ ਪਈ ਸੀ, ਇਸ ਕਰਕੇ ਮੈਂ ਇਹ ਪਾ ਦੇਣ ਲੱਗੀ ਹਾਂ। ਤੁਸੀਂ ਚਾਹੋ ਤਾਂ ਦੂਜੀ ਵੀ ਪਾ ਸਕਦੇ ਹੋ ਅਤੇ ਮਸਾਲੇ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਜੇ ਤੁਹਾਡੇ ਕੋਲ ਕੋਈ ਨਹੀਂ ਹੈਗਾ ਤਾਂ ਤੁਸੀਂ ਰਹਿਣ ਦਿਓ, ਜੇ ਤੁਹਾਡੇ ਕੋਲ ਦਾਲਚੀਨੀ ਹੈਗੀ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ ਅਤੇ ਤੁਸੀਂ ਹਿੰਗ ਪਾ ਸਕਦੇ ਹੋ ਆਪਣੇ ਸਵਾਦ ਦੇ ਮੁਤਾਬਕ। ਅਤੇ ਹੁਣ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਹਲਕਾ ਜਿਹਾ ਨਾ ਭੁੰਨ ਲਵਾਂਗੇ। ਬਹੁਤ ਜ਼ਿਆਦਾ ਨਹੀਂ ਆਪਾਂ ਭੁੰਨਣਾ, ਬਸ ਹਲਕਾ ਜਿਹਾ ਭੁੰਨ ਲੈਣਾ ਵੀ ਇਹਨਾਂ ਦਾ ਜਿਹੜਾ ਕੱਚਾਪਨ ਆ ਉਹ ਜਿਹੜਾ ਚੱਕਿਆ ਜਾਵੇ ਬਸ। ਕੜਾਹੀ ਗਰਮ ਕਰਕੇ ਅਤੇ ਉਹਦੇ ਵਿੱਚ ਮੈਂ ਇਹਨੂੰ ਰੱਖ ਦੇਣ ਲੱਗੀ ਆ ਦੋ ਤਿੰਨ ਮਿੰਟ ਲਈ। ਅੰਬਾਂ ਨੂੰ ਮੈਂ ਹੁਣ ਪਹਿਲਾਂ ਕੱਦੂਕਸ਼ ਕਰ ਲਵਾਂ, ਤੁਸੀਂ ਚਾਹੋ ਤਾਂ ਕੱਟ ਕੇ ਵੀ ਪਾ ਸਕਦੇ ਹੋ। ਅੰਬਾਂ ਨੂੰ ਦੇਖ ਸਕਦੇ ਹੋ ਤੁਸੀਂ, ਮੈਂ ਕੱਦੂਕਸ਼ ਕਰ ਲਿਆ। ਮੈਂ ਕਿੱਲੋ ਅੰਬ ਲਿਆਈ ਸੀਗੀ ਅਤੇ ਕਿੱਲੋ ਦੇ ਕਿੱਲੋ ਹੀ ਮੈਂ ਜਿਹੜੇ ਕੱਦੂਕਸ਼ ਕਰ ਲਏ ਆ। ਅਤੇ ਹੁਣ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਮਸਾਲਿਆਂ ਨੂੰ ਗ੍ਰੈਂਡ ਕਰ ਲਵਾਂਗੇ। ਮਸਾਲੇ ਤੁਸੀਂ ਦੇਖ ਸਕਦੇ ਹੋ, ਮੈਂ ਦਰਦਰੇ ਜਿਹਾ ਗ੍ਰੈਂਡ ਕਰ ਲਿਆ, ਬਹੁਤ ਜ਼ਿਆਦਾ ਆਪਾਂ ਬਰੀਕ ਨਹੀਂ ਕਰਨੇ। ਇਹ ਲੈ ਲਈ ਆਪਾਂ ਦੇਗੀ ਮਿਰਚ, ਨਮਕ, ਹਲਦੀ ਆਪਾਂ ਆਪਣੇ ਸਵਾਦ ਮੁਤਾਬਕ ਪਾਵਾਂਗੇ। ਅਤੇ ਹੁਣ ਸਭ ਤੋਂ ਪਹਿਲਾਂ ਆਪਾਂ ਗੈਸ ਹੌਲੀ ਕਰਕੇ ਜਿਹੜੇ ਆਪਾਂ ਮਸਾਲੇ ਕੁੱਟੇ ਆ ਇਹਨੂੰ ਪਾ ਦਈਏ ਕੜਾਹੀ 'ਚ। ਨਮਕ ਆਪਾਂ ਬਾਅਦ ਵਿੱਚ ਪਾਉਣਾ ਕਿਉਂਕਿ ਨਮਕ ਗਰਮ ਤੇਲ ਦੇ ਵਿੱਚ ਸੜ ਜਾਣਾ। ਗੈਸ ਗੈਸ ਮੈਂ ਬੰਦ ਕਰ ਦਿੱਤੀ ਆ ਤਾਂ ਕਿ ਆਪਣੇ ਮਸਾਲੇ ਜਿਹੜੇ ਉਹ ਸੜਨ ਨਾ। ਬਸ ਹਲਕਾ ਜਿਹਾ ਇਹਨੂੰ ਦੋ ਤਿੰਨ ਮਿੰਟ ਆਪਾਂ ਬੰਦ ਗੈਸ 'ਤੇ ਹੀ ਭੁੰਨ ਲੈਣਾ ਵਾ ਤਾਂ ਕਿ ਮਸਾਲੇ ਜਿਹੜੇ ਥੋੜ੍ਹੇ ਜਿਹੇ ਆਪਣੇ ਭੁੱਜ ਜਾਣ ਅਤੇ ਉਹਨਾਂ ਦਾ ਜਿਹੜਾ ਟੇਸਟ ਆ ਉਹ ਬਾਹਰ ਤੇਲ ਦੇ ਵਿੱਚ ਆ ਜਾਵੇ। ਅਤੇ ਬਹੁਤ ਸੋਹਣੀ ਜਿਹੀ ਜਦੋਂ ਖੁਸ਼ਬੂ ਆਉਣ ਲੱਗ ਗਈ, ਉਦੋਂ ਆਪਾਂ ਗੈਸ ਜਿਹੜਾ ਉਹ ਬੰਦ ਕਰ ਦੇਣਾ। ਅਤੇ ਹੁਣ ਤੇਲ ਥੋੜ੍ਹਾ ਠੰਡਾ ਹੋ ਚੁੱਕਾ ਆ ਅਤੇ ਹੁਣ ਮੈਂ ਇਹਦੇ ਵਿੱਚ ਪਾ ਦੇਵਾਂ ਹਲਦੀ। ਵੱਡਾ ਇੱਕ ਚਮਚ ਮੈਂ ਲੱਗੀ ਆ ਹਲਦੀ ਦਾ ਪਾਣ, ਸੌਰੀ ਦੇਗੀ ਮਿਰਚ ਪਾਈ ਆ ਮੈਂ ਪਹਿਲਾਂ, ਤੇ ਇੰਨੀ ਹੀ ਆਪਾਂ ਹਲਦੀ ਪਾ ਦੇਵਾਂਗੇ ਕਿਉਂਕਿ ਦੇਗੀ ਮਿਰਚ ਇੰਨੀ ਕੌੜੀ ਨਹੀਂ ਹੁੰਦੀ, ਇਸ ਕਰਕੇ ਥੋੜ੍ਹੀ ਮੈਂ ਜ਼ਿਆਦਾ ਪਾਈ ਆ। ਅੱਧਾ ਚਮਚ ਮੈਂ ਪਾਤਾ ਨੋਰਮਲ ਜਿਹੜੀ ਆਪਣੀ ਕੌੜੀ ਮਿਰਚ ਹੁੰਦੀ ਆ ਉਹਦਾ। ਅਤੇ ਮਿਰਚਾਂ ਆਪਾਂ ਕਾਲੀਆਂ ਅਤੇ ਜੀਰਾ ਦਾ ਆਪਾਂ ਮਸਾਲੇ 'ਚ ਹੀ ਕੁੱਟ ਲਿਆ ਸੀ, ਇਸ ਕਰਕੇ ਉਹ ਆਪਾਂ ਹੁਣ ਨਹੀਂ ਪਾਵਾਂਗੇ। ਦੋ ਚਮਚ ਮੈਂ ਲੱਗੀ ਨਮਕ ਦੇ ਪਾਣ, ਇਹ ਵੱਡਾ ਚਮਚ ਆ ਜਿਹੜਾ ਆਮ ਆਪਾਂ ਸਬਜ਼ੀ ਵਾਲੇ ਚਮਚ ਵਰਤਦੇ ਆ। ਅਤੇ ਮੇਰੇ ਇੱਕ ਕਿਲੋ ਅੰਬ ਸੀਗੇ ਅਤੇ ਲਗਭਗ ਦੋ ਕਿਲੋ ਦੇ ਕਰੀਬ ਮੇਰੇ ਕੋਲ ਸੀਗੇ ਲਸੂੜੇ, ਅਤੇ ਉਹਦੇ ਵਿੱਚ ਕੁਛ ਗਿਟਕਾਂ ਨਿਕਲ ਗਈਆਂ ਅਤੇ ਬਾਅਦ ਵਿੱਚ ਉਹ ਡੇਢ ਕੁ ਕਿਲੋ ਅੰਦਾਜ਼ੇ ਨਾਲ ਬਚ ਗਏ ਆ।
ਤੇ ਇਸ ਕਰਕੇ ਮੈਂ ਦੋ ਚਮਚ ਲੱਗੀ ਆ ਪਾਣ ਨਮਕ। ਤੇ ਜੇ ਅਚਾਰ 'ਚ ਨਮਕ ਥੋੜ੍ਹਾ ਲੱਗੂਗਾ ਤੇ ਆਪਾਂ ਥੋੜ੍ਹਾ ਬਾਅਦ ਵਿੱਚ ਵੀ ਪਾ ਸਕਦੇ ਹਾਂ, ਕਿਉਂਕਿ ਮੈਂ ਜ਼ਿਆਦਾ ਇਹਨੂੰ ਖਾਰਾ ਨਹੀਂ ਕਰਨਾ ਹੈਗਾ। ਤੇ ਆਮ ਆਪਾਂ ਅੰਬ ਦੇ ਅਚਾਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਲੂਣ ਪਾਉਂਦੇ ਹਾਂ, ਪਰ ਮੈਂ ਇੰਨਾ ਲੂਣ ਨਹੀਂ ਪਾਉਣਾ। ਤੇ ਬਾਕੀ ਆਪਾਂ ਜੇ ਲੋੜ ਲੱਗੀ ਆਪਾਂ ਨੂੰ ਤੇ ਆਪਾਂ ਟੇਸਟ ਕਰਕੇ ਦੇਖ ਕੇ ਬਾਅਦ ਵਿੱਚ ਪਾ ਸਕਦੇ ਹਾਂ। ਮਸਾਲੇ ਆਪਣੇ ਭੁੱਜ ਚੁੱਕੇ ਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਮੈਂ ਇਹਦੇ ਵਿੱਚ ਲਸੂੜੇ ਪਾ ਦੇਣ ਲੱਗੀ ਆ। ਅਚਾਰ ਨੂੰ ਮੈਂ ਮਿਕਸ ਕਰੀ ਜਾ ਰਹੀ ਹਾਂ ਹੌਲੀ ਹੌਲੀ। ਗੈਸ ਮੈਂ ਬੰਦ ਕੀਤਾ ਹੋਇਆ। ਤੇ ਆਪਣੇ ਇਸ ਵਾਰ ਘਰ ਦੇ ਸੀਗੇ, ਪਿਓਰ ਆਰਗੈਨਿਕ ਲਸੂੜੇ ਸੀਗੇ ਤੇ ਫਸਟ ਟਾਈਮ ਹੀ ਲੱਗੇ ਆ, ਤਾਂ ਆਪਾਂ ਉਹਦਾ ਅਚਾਰ ਬਣਾ ਰਹੇ ਹਾਂ। ਤੇ ਜੇ ਮੈਨੂੰ ਵਧੀਆ ਲੱਗਾ ਤੇ ਫਿਰ ਆਪਾਂ ਰਾਖਵਾਂ ਥੋੜ੍ਹਾ ਜਿਹਾ ਹੋਰ ਬਣਾ ਲਵਾਂਗੇ ਖਾਣ ਨੂੰ, ਕਿਉਂਕਿ ਮੈਂ ਪਹਿਲੀ ਵਾਰੀ ਹੀ ਟਰਾਈ ਲੱਗੀ ਹਾਂ ਕਰਨ ਘਰ ਬਣਾ ਕੇ, ਅੱਗੇ ਆਪਾਂ ਮੁੱਲ ਲਿਆਈਦਾ। ਹੁਣ ਮੈਂ ਜਿਹੜਾ ਅੰਬ ਕੱਦੂਕਸ਼ ਕੀਤਾ ਸੀਗਾ, ਉਹਨੂੰ ਵੀ ਆਪਾਂ ਨਾਲ ਹੀ ਪਾ ਦੇਵਾਂਗੇ ਤੇ ਨਾਲ ਹੀ ਇਹਨੂੰ ਮਿਕਸ ਕਰ ਦੇਵਾਂਗੇ। ਅਚਾਰ ਬਣਾ ਕੇ ਆਪਾਂ ਦੇਖੋ ਤਿਆਰ ਕਰ ਲਿਆ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗਾ ਹੋਊਗਾ ਮੇਰੇ ਬਣਾਉਣ ਦਾ ਤਰੀਕਾ ਅਚਾਰ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ video like, comment, channel subscribe ਕਰਨਾ। ਤੇ ਹੁਣ ਆਪਾਂ ਤੁਹਾਨੂੰ ਟੇਸਟ ਕਰਕੇ ਵੀ ਦਿਖਾਉਂਦੇ ਹਾਂ ਕਿ ਅਚਾਰ ਦਾ ਜਿਹੜਾ ਟੇਸਟ ਆ ਉਹ ਕਿਸ ਤਰ੍ਹਾਂ ਦਾ ਆ। ਤੇ ਇਹਨੂੰ ਤੁਸੀਂ ਪਰੌਂਠੇ ਦੇ ਨਾਲ ਖਾਓ, ਫਿੱਕਾ ਪਰੌਂਠਾ ਬਣਾ ਕੇ। ਇਸ ਤਰ੍ਹਾਂ ਮੈਂ ਬਣਾ ਲਿਆ ਫਿੱਕਾ ਪਰੌਂਠਾ ਨਮਕ ਤੋਂ ਬਿਨਾਂ। ਤੇ ਹੁਣ ਆਪਾਂ ਇਹਨੂੰ ਟੇਸਟ ਕਰਦੇ ਹਾਂ। ਬਹੁਤ ਸਵਾਦ ਆ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਮੇਰੀ ਵੀਡੀਓ ਵਧੀਆ ਲੱਗੀ, video like, comment, channel subscribe ਕਰਨਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।